ਪਿਛਲੇ ਦਿਨੇ ਸਾਡੇ ਕੋਲੇ ਬਰਿੰਦਰ ਜੀ ਖੜੇ ਨੇ, ਇਹਨਾਂ ਦੇ ਬੇਟੇ ਦੀ ਡੈਥ ਹੋ ਗਈ ਸੀ ਐਕਸੀਡੈਂਟ ਵਿੱਚ, ਜੋ ਤਿੰਨ ਮਹੀਨੇ ਤੋਂ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਸੀ, ਭਟਕ ਰਿਹਾ ਸੀ। ਪਰ ਇਸ ਐਸਐਚਓ ਨੇ ਜਦੋਂ ਅਸੀਂ ਪ੍ਰੈਸ 'ਚ ਮੀਡੀਆ ਰਾਹੀਂ ਗੱਲ ਗਈ ਹੈ ਸਾਰੀ, ਥਾਣੇ ਦਾ ਘਿਰਾਓ ਰੱਖਿਆ ਗਿਆ ਹੋਰ, ਤਾਂ ਇਸੇ ਐਸਐਚਓ ਨੇ ਕਿਹਾ ਵੀ ਮੈਂ ਨਵਾਂ ਆਇਆ ਜੀ, ਮੈਥੋਂ ਪਹਿਲਾਂ ਪਤਾ ਨਹੀਂ ਕੀ ਹੋਇਆ ਕੀ ਨਹੀਂ, ਤੇ ਹੁਣ ਤੁਸੀਂ ਮੈਨੂੰ ਪੰਦਰਾਂ ਦਿਨ ਦਿਓ। ਸਾਰੇ ਮੋਰਚੇ ਦੀ ਸਹਿਮਤੀ ਨਾਲ, ਪਰਿਵਾਰ ਦੀ ਸਹਿਮਤੀ ਨਾਲ ਐਸਐਚਓ ਨੂੰ ਪੰਦਰਾਂ ਦਿਨ ਦਿੱਤੇ ਗਏ ਸੀ, ਜਿਸ ਦੇ ਸਮੇਂ ਦੇ ਵਿੱਚ ਵਿੱਚ ਪੰਦਰਾਂ ਦਿਨ ਦੇ ਵਿੱਚ ਬੱਸ ਵੀ ਟਰੇਸ ਕਰਕੇ ਖੜਾ ਦਿੱਤੀ ਹੈ ਤੇ ਜਿਹੜਾ ਡਰਾਈਵਰ ਸੀ ਡਰਾਈਵਰ ਵੀ ਫੜ ਲਿਆ ਤੇ ਕੁਛ ਅਸੀਂ ਸਬੂਤ ਇਹਨਾਂ ਨੂੰ ਇਕੱਠੇ ਕਰਕੇ ਦਿੱਤੇ ਸੀ, ਜਿਹੜਾ ਇੱਕ ਜਿਹੜਾ ਕੇਸ ਟਰੇਸ ਹੋ ਗਿਆ, ਨਹੀਂ ਤਾਂ ਇਹਦਾ ਕੇਸ ਜਿਹੜਾ ਹੈਗਾ ਮਿਲਣਾ ਨਹੀਂ ਸੀ ਇਹਨੂੰ। ਹੁਣ ਜਿਹੜੀ ਮਾਲੀ ਮਦਦ ਹੈ, ਮਾਲੀ ਕੋਈ ਕੰਪਨਸੇਸ਼ਨ ਹੈਗਾ ਜਾਂ ਕੋਈ ਫਾਈਨਾਂਸ਼ਲੀ ਤੌਰ ਤੇ ਕੋਈ ਵੀ ਹੈਲਪ ਜਾਂ ਮਦਦ ਹੋ ਸਕਦੀ ਹੈ ਕੇਸ ਪਾ ਕੇ, ਨਹੀਂ ਤਾਂ ਇਹਦਾ ਕੇਸ ਜਿਹੜਾ ਰਫੇ ਦਫੇ ਹੋ ਗਿਆ। ਤਾਂ ਸਾਰੇ ਹੀ ਮੋਰਚੇ ਦੇ ਸੰਗੀ ਸਾਥੀਆਂ ਨੇ ਕੱਲ੍ਹ ਐਸਐਚਓ ਨੂੰ ਬੁਲਾਇਆ ਸੀ, ਫੰਕਸ਼ਨ ਤੇ ਪ੍ਰੋਗਰਾਮ ਸੀ, ਉੱਥੇ ਆ ਨਹੀਂ ਸਕੇ, ਕਿਤੇ ਸਰਕਾਰੀ ਡਿਊਟੀ ਹੋ ਗਈ। ਅੱਜ ਥਾਣੇ 'ਚ ਅਸੀਂ ਸਾਰੇ ਬੰਦਿਆਂ ਨੇ ਸਬੂਤ ਦੇਖ ਕੇ, ਬੱਸ ਦੇਖ ਕੇ, ਡਰਾਈਵਰ ਦਾ ਸਾਰਾ ਜਿਹੜਾ।